ਅੰਮ੍ਰਿਤਸਰ ਕਮਿਸ਼ਨਰ ਵੱਲੋਂ ਇਸ ਵੇਲੇ ਬੱਸ ਸਟੈਂਡ ਤੋਂ ਜਿਹੜਾ ਭੰਡਾਰੀ ਪੁਲ, ਉਹਦੇ ਉੱਪਰ ACP Varinder Kumar ji checking ਕਰ ਰਹੇ ਨੇ। ਦੇਖੋ, ਦੇਖ ਸਕਦੇ ਹੋ ਤੁਸੀਂ ਇਸ ਵੇਲੇ ਬੱਚਿਆਂ ਨੂੰ ਵੀ ਜਿਹੜੀ ਮੁਹਿੰਮ ਚੱਲ ਰਹੀ ਹੈ 17 ਸਾਲ ਤੋਂ, ਉਹਦੇ ਨੂੰ ਦੇਖਦੇ ਹੋਏ ਲਾਇਸੈਂਸ ਅਵੇਅਰਨੈਸ ਅਫਸਰਾਂ ਵੱਲੋਂ ਪੂਰੇ ਤਰੀਕੇ ਸਮਝਾਇਆ ਜਾ ਰਿਹਾ।
ਆਪਣਾ ਬੋਲਿਓ, ਨਹੀਂ ਨਹੀਂ, ਆਪਣਾ ਨਾਮ ਬੋਲੋ। ਹਰਦੀਪ।
ਵਿਜੇ ਕੁਮਾਰ।
ਵਿਜੇ ਕੁਮਾਰ ਜੀ।
ਜੀ। ਆਰਸੀ ਲਿਆ। ਉਹਦੀ ਕੀ ਉਧਰ ਇੱਧਰ ਹਾਂ ਤੇ ਲਾ ਆ ਜਾ। ਤੀਸਰਾ ਮੁੰਡਾ ਕਿੱਥੇ ਹੋਇਆ?
ਅੱਜ ਚੈੱਕ ਕੀਤਾ ਗਿਆ।
Okay.
Hello, hello, check sound, 1 2 3, 1 2 3। ਠੀਕ ਆ, ਆਪਾਂ ਹੀ ਧੱਜੀਆਂ ਉਡਾਈ ਜਾਵਾਂਗੇ। ਆਪਣਾ ਪ੍ਰਸ਼ਾਸਨ ਦੇ ਅਧਿਕਾਰੀ ਆਏ ਹੋ ਗਏ ਆਪਣਾ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਟ੍ਰੈਫਿਕ ਨੂੰ ਪੂਰੀ ਜਿਹੜਾ ਬਿਲਕੁਲ ਸੁਚਾਰੂ ਢੰਗ ਨਾਲ ਚੱਲੇ, ਇਸ ਲਈ ਅੱਜ ਇਹ ਰਾਜਗੜ੍ਹ ਦੇ ਉੱਪਰ ਜਿਹੜਾ ਬ੍ਰਿਜ ਆ, ਉੱਥੇ ਨਾਕਾ ਲਗਾਇਆ ਗਿਆ ਕਿ ਜਿਹੜੀ ਓਵਰ ਸਪੀਡ ਗੱਡੀਆਂ ਆ ਰਹੀਆਂ ਇੱਧਰ ਤੋਂ, ਉਹਨਾਂ ਦੇ ਚਲਾਨ ਜਿਹੜੇ ਜੀ ਕੱਟੇ ਜਾ ਰਹੇ ਆ।
ਉੱਪਰ ਕਰੋ।
ਔਰ ਇਹਦੇ ਸਬੰਧ ਦੇ ਵਿੱਚ ਬਕਾਇਦਾ ਹੀ ਅਸੀਂ ਉੱਥੇ ਲਗਾਈ ਗਈ ਹੈ ਦੂਰਬੀਨ ਵਗੈਰਾ, ਜਿਹਦੇ ਨਾਲ ਵੇਖਿਆ ਜਾਂਦਾ ਵਾ, ਰਡਾਰ ਜਿਹਨੂੰ ਕਹਿੰਦੇ ਆ, ਉਹਨੂੰ ਲਗਾਇਆ, ਫਿੱਟ ਕੀਤਾ ਗਿਆ ਵਾ।
ਰਡਾਰ।
ਜਿਹੜਾ ਵੀ ਉਹਦੇ ਵਿੱਚ ਆਂਦਾ ਵਾ ਓਵਰ ਸਪੀਡ, ਉਹਦਾ ਆਪਾਂ ਚਲਾਨ ਮੌਕੇ ਦਾ ਕਰ ਰਹੇ ਹਾਂ ਆਨਲਾਈਨ।
ਸ਼ਹਿਰ
ਸਰ, ਇਹ ਜਿਹੜੇ ਜਵਾਨ ਲੜਕੇ ਲੜਕੀਆਂ ਨੇ ਛੋਟੀ ਉਮਰ ਦੇ, ਕੀ ਕਹਿਣਾ ਜੀ ਇਹਨਾਂ ਨੂੰ, ਸੰਦੇਸ਼ ਕੀ ਹੈ ਜੀ?
ਉਹਨਾਂ ਨੂੰ ਸਾਡੇ ਵੱਲੋਂ ਇਹੋ ਹੀ ਸੰਦੇਸ਼ ਹੈ ਕਿ ਸਰਕਾਰ ਵੱਲੋਂ ਜਿਹੜਾ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹਨਾਂ ਨੂੰ ਟੂ ਵੀਲਰ ਵਾਹਨ ਔਰ ਫੋਰ ਵੀਲਰ ਜਿਹੜੇ ਆ ਬਿਲਕੁਲ ਹੀ ਬੰਦ ਕੀਤੇ ਗਏ ਆ 1 ਅਗਸਤ ਤੋਂ। ਔਰ ਸਾਰਿਆਂ ਨੂੰ ਬੇਨਤੀ ਆ ਕਿ ਉਹ ਆਪਣੇ ਬੱਚਿਆਂ, ਮਾਪਿਆਂ ਨੂੰ ਵੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ। ਜੇਕਰ ਇਹ ਆਉਂਦੇ ਆ ਰੋਡ ਦੇ ਉੱਤੇ ਤੇ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਅੱਜ ਸਰ ਕਰੋ ਕਰੋ ਕਰੋ।
ਇਹ ਸਰ ਇਹ ਜਿਹੜਾ ਰਡਾਰ ਲੱਗਿਆ ਹੈ ਸ਼ਹਿਰ 'ਚ ਸਿਰਫ ਇੱਥੇ ਆਪਣਾ ਫਲਾਈਓਵਰ ਤੇ ਹੀ ਲੱਗਾ ਕਿ ਹੋਰ ਵੀ ਕਿਸੇ ਸਾਈਡ ਤੇ ਲੱਗਾ ਕੋਈ?
ਨਹੀਂ, ਇਹ ਮੇਨ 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 ਰੋਡ ਤੇ ਤਾਂ ਲੱਗਦਾ, ਕਿਉਂਕਿ ਓਵਰ ਸਪੀਡ ਤੇ ਉੱਪਰ ਹੀ ਹੁੰਦੀ ਹੈ ਨਾ, ਲੋਕਲ ਤੇ ਹੁੰਦੀ ਨਹੀਂ।
ਜੀ ਹਾਂਜੀ। ਤੇ ਓਵਰ ਸਪੀਡ ਦਾ ਸਪੀਡ ਲਿਮਿਟ ਕੀ ਹੈਗੀ ਸਰ?
ਇਹਦੀ 50 ਹੈਗੀ ਆ, ਜਿਹੜਾ 50 ਪਲੱਸ ਜਾਏਗਾ ਫਿਰ ਉਹਦਾ ਰਡਾਰ ਦੇ ਵਿੱਚ ਕਾਊਂਟਿੰਗ ਆ ਜਾਂਦੀ ਆ।
ਓਕੇ ਓਕੇ।
ਉਹਦੇ ਕਾਊਂਟਿੰਗ ਦੇ ਮੁਤਾਬਕ ਫਿਰ ਉਹਦਾ ਚਲਾਨ ਕੀਤਾ ਜਾਂਦਾ।
ਚਲਾਨ
ਸਰ, ਚਲਾਨ ਕੱਟਣ ਦੇ ਨਾਲ ਨਾਲ ਸਾਰਿਆਂ ਨੂੰ ਸਮਝਾਇਆ ਵੀ ਜਾ ਰਿਹਾ ਜੀ।
ਬਿਲਕੁਲ ਜੀ, ਇਹਨਾਂ ਨੂੰ ਪੂਰੀ ਹਦਾਇਤ ਕੀਤੀ ਜਾ ਰਹੀ ਹੈ ਕਿ ਓਵਰ ਸਪੀਡ ਨਾ ਚੱਲੋ, ਜਿਹਦੇ ਨਾਲ ਕਿ ਐਕਸੀਡੈਂਟ ਨਾ ਹੋਵੇ ਕਿਸੇ ਦਾ, ਤੁਹਾਡਾ ਵੀ ਨੁਕਸਾਨ ਹੋ ਸਕਦਾ, ਦੂਸਰਿਆਂ ਦਾ ਵੀ ਨੁਕਸਾਨ ਹੁੰਦਾ ਵਾ।
ਇਕੱਲਾ ਓਵਰ ਸਪੀਡ ਦਾ ਹੀ ਹੋ ਰਿਹਾ ਜਾਂ ਬਾਕੀ ਕਾਲੀ ਫਿਲਮਾਂ ਜਾਂ ਹੋਰ?
ਸਾਰੇ ਦੇ ਚਲਾਨ, ਉਹ ਟ੍ਰੈਫਿਕ ਦੇ ਸਾਰੇ ਜਿੱਦਾਂ ਕੋਈ ਸੀਟ ਬੈਲਟ ਨਹੀਂ ਪਹਿਨ ਰਿਹਾ, ਹੈਲਮਟ ਨਹੀਂ ਪਹਿਨ ਰਿਹਾ, ਕਾਲੀ ਫਿਲਮਸ ਹੈ, ਜਾਲੀਆਂ ਲਗਾਈਆਂ ਹੋਈਆਂ ਵਾ, ਇਹ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਆ ਔਰ ਇਹਨਾਂ ਨੂੰ ਹਦਾਇਤ।
ਸਰਚ ਕਾਲੀ ਫਿਲਮ।